ਸਥਾਨਕ ਦੂਰੀ ਉਸ ਤੇ ਲਾਗੂ ਹੁੰਦੀ ਹੈ ਜੋ ਇੱਕ ਜਗ੍ਹਾ ਹੈ ਤੇ ਦੂਜੀ ਜਗ੍ਹਾ ਨਹੀਂ ਹੈ, ਉਸ ਤੇ ਲਾਗੂ ਹੁੰਦੀ ਹੈ। ਦੂਜਾ ਕਾਲ ਦੂਰੀ, ਸਮੇਂ ਦੀ ਦੂਰੀ। ਕਾਲ ਦੂਰੀ ਵੀ ਪਰਮਾਤਮਾ ਤੇ ਲਾਗੂ ਨਹੀਂ ਹੁੰਦੀ, ਕਿਉਂਕਿ ਅਕਾਲ ਹੈ, ਉਹ ਸਮੇਂ ਦੇ ਵਿੱਚ ਨਹੀਂ ਹੈ, ਉਹ ਕਾਲ ਦੇ ਵਿੱਚ ਨਹੀਂ ਹੈ। ਉਹ ਕਾਲ ਨੂੰ ਬਣਾਉਣ ਵਾਲਾ ਹੈ, ਕਾਲ ਉਸ ਨੂੰ ਨਹੀਂ ਮਿਟਾ ਸਕਦਾ, ਉਹੀ ਕਾਲ ਨੂੰ ਮਿਟਾ ਦਿੰਦਾ ਹੈ, ਉਹ ਇੱਕ ਦਿਨ ਸਮੇਂ ਨੂੰ ਖਤਮ ਕਰ ਦਿੰਦਾ ਹੈ। ਮਹਾਕਾਲ ਕਾਲ ਕਾ ਅਰਾਧੀ, ਉਹ ਮਹਾਕਾਲ ਜੋ ਕਾਲ ਦਾ ਵੀ ਮਹਾਕਾਲ ਹੈ, ਕਲਗੀਧਰ ਕਹਿੰਦੇ, ਮੈਂ ਉਹਦੀ ਆਰਾਧਨਾ ਕੀਤੀ, ਮੈਂ ਉਹਦੀ ਸਾਧਨਾ ਕੀਤੀ, ਮੈਂ ਉਹਦੀ ਤਪੱਸਿਆ ਕੀਤੀ। ਕਾਲ ਜਿਸ ਨੂੰ ਨਾਸ ਨਹੀਂ ਕਰ ਸਕਦਾ, ਕਾਲ ਸੰਸਾਰ ਨੂੰ ਨਾਸ ਕਰ ਦਿੰਦਾ, ਸਭ ਕੁਝ ਸਮੇਂ 'ਚ ਬਣਿਆ, ਸਮਾਂ ਮਿਟਾ ਦੇਗਾ। ਸਮਾਂ ਇੱਕ ਦਿਨ ਸੂਰਜ ਨੂੰ ਵੀ ਮਿਟਾ ਦੇਗਾ। ਪਤਾ ਹੈ, ਸਮੇਂ ਦੇ ਵਿੱਚ ਤਿੰਨ ਕਿਰਿਆਵਾਂ ਹੁੰਦੀਆਂ ਨੇ: ਵਧਣਾ, ਘਟਣਾ, ਮਿਟਣਾ।